ਰਾਧਾ ਸਵਾਮੀਓ, ਨਾਨਕਸਰੀਓ, ਟਕਸਾਲੀਓ, ਬੱਲਾਂ ਵਾਲਿਓ, ਸਾਰੇ ਸਾਧਾਂ ਨੂੰ ਮੈਂ ਇਹੀ ਗੱਲ ਕਰਨਾ, ਤੁਸੀਂ ਪੰਜਾਬ 'ਚ ਹੀ ਰਹਿਣਾ। ਇਹ ਨਰਿੰਦਰ ਮੋਦੀ ਅੱਜ ਹੈਗਾ, ਕੱਲ ਹੈ ਨਹੀਂ, ਕੱਲ ਨੂੰ ਉਦੋਂ ਅਗਲੇ ਵਾਰੀ ਕੋਈ ਹੋਰ ਆ ਜਾਊਗਾ ਤੇ ਇਹ ਜਿਹੜੇ ਵੋਟ ਬਟੋਰੂ ਪਾਰਟੀਆਂ ਆਉਂਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ, ਆਪਦੀ ਬਦਨਾਮੀ ਨਾ ਖੱਟ ਲਓ। ਨਰਿੰਦਰ ਮੋਦੀ ਵੀ ਪੰਜਾਬ ਫੇਰੀਆਂ ਕਰ ਰਿਹਾ, ਕਦੇ ਇੱਕ ਬਾਬੇ ਦੇ ਚਰਨੀ ਲੱਗ ਰਿਹਾ, ਕਦੇ ਦੂਜੇ ਬਾਬੇ ਨੂੰ ਜਰਕਾ ਰਿਹਾ, ਕਦੇ ਤੀਜੇ ਬਾਬੇ ਨੂੰ ਧਮਕਾ ਰਿਹਾ। ਜਿੱਥੇ ਜਿਹੋ ਜਿਹਾ ਤਰੀਕਾ ਉਹਦਾ ਕਾਮਯਾਬ ਹੁੰਦਾ ਲੱਗਦਾ, ਉਵੇਂ ਉਹ ਕਰ ਰਿਹਾ ਹੈਗਾ। ਇਸੇ ਤਰੀਕੇ ਦੇ ਥਰੂ ਹੀ ਉਹਨੇ ਡੇਰਾਂ ਵਾਲੇ, ਬੱਲਾਂ ਵਾਲੇ ਬਾਬਾ ਜੀ ਹੈ ਜਿਹੜੇ, ਉਹ ਬਾਬੇ ਨੂੰ ਇੱਕ ਤਰ੍ਹਾਂ ਨਾਲ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਹੈ ਤੇ ਬੰਦ ਕਮਰਿਆਂ ਦੇ ਵਿੱਚ ਬੱਲਾਂ ਵਾਲੇ ਬਾਬੇ ਨਾਲ ਪਤਾ ਨਹੀਂ ਕੀ ਗੱਲਬਾਤ ਹੋਈ ਹੈ। ਇਹੀ ਗੱਲ ਹੋਈ ਹੋਣੀ ਹੈ ਕਿ ਬਾਬਾ ਤੂੰ ਪਦਮ ਸ਼੍ਰੀ ਲੈ ਲਾ ਤੇ ਸਾਨੂੰ ਵੋਟਾਂ ਪਾ ਦੀ। ਪਹਿਲੀ ਗੱਲ ਤਾਂ ਇਹ ਆ, ਬੀਜੇਪੀ ਜਿੱਥੇ ਜਿੱਥੇ ਹੈਗੀ ਆ, ਉੱਥੇ ਉੱਥੇ ਕੀ ਇਹਨੇ ਦਲਿਤ ਭਾਈਚਾਰੇ ਦਾ ਕੁਝ ਸਵਾਰਤਾ? ਹੁਣ ਜਿਵੇਂ ਗੁਜਰਾਤ ਹੈ, ਗੁਜਰਾਤ ਦੇ ਵਿੱਚ ਪੱਚੀ ਸਾਲਾਂ ਤੋਂ ਇਹਨਾਂ ਦੀ ਸਰਕਾਰ ਹੈ, ਪਰ ਪਿੱਛੇ ਜੇ ਇੱਕ ਦਲਿਤ ਲਾੜੇ ਨੂੰ ਇਸ ਵਾਸਤੇ ਕੁੱਟਿਆ ਗਿਆ ਕਿ ਉਹ ਘੋੜੀ ਤੇ ਚੜਿਆ। ਤੇ ਗਰੀਬਾਂ ਵਾਸਤੇ, ਦਲਿਤਾਂ ਵਾਸਤੇ ਮੋਦੀ ਕੋਲ ਕੁਝ ਨਹੀਂ ਹੈ ਸਿਵਾਏ ਛੁਣਛਣੇ ਦੇ। ਜਿਵੇਂ ਛੁਣਛਣਾ ਵਜਾਉਣਾ ਵਜਾਈ ਚੱਲੋ, ਤੇ ਬੀਜੇਪੀ ਨੇ ਤੁਹਾਡਾ ਜਮਾ ਪੰਜਾਬੀਆਂ ਦਾ ਬੇੜਾ ਗਰਕ ਕਰ ਦੇਣਾ, ਖਾਸ ਤੌਰ ਤੇ ਦਲਿਤਾਂ ਦਾ ਕਰਨਾ। ਬੀਜੇਪੀ ਨੇ ਚਾਰ ਕਾਲੇ ਕਿਰਤ ਕਾਨੂੰਨ ਲਿਆਂਦੇ ਨੇ।
ਹੂੰ ਜੀ।
ਜਦੋਂ ਚਾਰ ਕਾਲੇ ਕਿਰਤ ਕਾਨੂੰਨ ਲੱਗਣਗੇ ਤੇ ਮਜ਼ਦੂਰਾਂ ਦੀ ਗੱਲ ਨਹੀਂ ਹੋਊਗੀ ਤੇ ਮਾਲਕਾਂ ਦੀ ਗੱਲ ਹੋਊਗੀ। ਮਾਲਕਾਂ ਦੇ ਨਫੇ ਜ਼ਿਆਦਾ ਦੇਖੇ ਜਾਣਗੇ, ਮਜ਼ਦੂਰਾਂ ਦੇ ਨਫੇ ਘੱਟ ਦੇਖੇ ਜਾਣਗੇ, ਤਾਂ ਮਜ਼ਦੂਰ ਉਤਪੀੜਤ ਹੋਣਗੇ।
ਹੂੰ
ਵੀ ਗੁਰਦੁਆਰੇ ਲੋਕਾਂ ਦੇ ਉੱਤੇ ਟੇਕ ਨਾ ਰੱਖੋ, ਡੇਰਿਆਂ ਤੇ ਟੇਕ ਰੱਖੋ। ਸਰਸੇ ਵਾਲੇ ਡੇਰੇ ਦੇ ਨਾਲ ਗੰਢ ਤੁੱਪ ਕਰੋ, ਬਿਆਸ ਵਾਲੇ ਡੇਰੇ ਨਾਲ ਗੰਢ ਤੁੱਪ ਕਰੋ, ਲੋਪੋ ਵਾਲੇ ਡੇਰੇ ਨਾਲ ਗੰਢ ਤੁੱਪ ਕਰੋ, ਨਾਨਕਸਰੀਆਂ ਨਾਲ ਗੰਢ ਤੁੱਪ ਕਰੋ, ਦਮਦਮੀ ਟਕਸਾਲ ਨਾਲ ਗੰਢ ਤੁੱਪ ਕਰੋ, ਰਾੜੇ ਵਾਲੇ ਬਾਬੇ ਨਾਲ ਗੰਢ ਤੁੱਪ ਕਰੋ, ਨਾਮਧਾਰੀਆਂ ਨਾਲ ਕਰੋ, ਉਹਦੇ ਨਾਲ ਨਾਲ ਹੀ ਡੇਰਾ ਬੱਲਾਂ ਵਾਲੇ ਨਾਲ ਕਰ ਲਓ। ਵੀ ਡੇਰਿਆਂ ਦੇ ਨਾਲ ਗੰਢ ਤੁੱਪ ਕਰਕੇ ਤੇ ਡੇਰਿਆਂ ਦੇ ਥਰੂ ਸਰਕਾਰ ਬਣਵਾ ਲਓ। ਜਿਹੜਾ ਬੰਦਾ ਸਾਡੇ ਹਿੱਸੇ ਦੀ ਪੜ੍ਹਾਈ ਦੀ ਗੱਲ ਨਹੀਂ ਕਰਦਾ, ਜਿਹੜਾ ਬੰਦਾ ਸਾਡੇ ਹਿੱਸੇ ਦੀ ਜ਼ਮੀਨ ਦੀ ਗੱਲ ਨਹੀਂ ਕਰਦਾ, ਜਿਹੜਾ ਬੰਦਾ ਸਾਡੇ ਹਿੱਸੇ ਦੀ ਸਿਹਤ ਦੀ ਗੱਲ, ਸਾਡੇ ਹਿੱਸੇ ਦੇ ਰੁਜ਼ਗਾਰ ਦੀ ਗੱਲ ਨਹੀਂ ਕਰਦਾ, ਉਹ ਸਾਡਾ ਦੋਖੀ ਹੈ।
ਹੂੰ
ਇਹ ਦਲਿਤਾਂ ਨੂੰ ਆਪਦੇ ਮਨ 'ਚ ਵਸਾ ਲੈਣੀ ਚਾਹੀਦੀ ਹੈ ਗੱਲ। ਸੁਚੇਤ ਤੇ ਠੱਗ ਲੋਕ ਨੇ ਜਿਹੜੇ, ਜਿਨ੍ਹਾਂ ਨੂੰ ਪਤਾ ਵੀ ਨਰਿੰਦਰ ਮੋਦੀ ਨੇ ਕੁਝ ਨਹੀਂ ਦੇਣਾ, ਠੱਗ ਹੀ ਮਾਰਨ ਆਇਆਗਾ, ਤੇ ਪਰ ਉਹਨਾਂ ਨੇ ਦਲਾਲੀ 'ਚੋਂ ਕੁਝ ਖੱਟਣਾ। ਜਿਵੇਂ ਬਾਬੇ ਹੀ ਲੈ ਲਓ, ਜਿਵੇਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਲੈ ਲਓ, ਜਿਹੜੇ ਹੁਣ ਬੀਜੇਪੀ ਦੇ ਨਾਲ ਰਲ ਰਹੇ ਨੇ, ਉਹਨਾਂ ਨੂੰ ਪਤਾ ਵੀ ਬੀਜੇਪੀ ਨੇ ਦੇਣਾ ਕੁਝ ਨਹੀਂ, ਪਰ ਇਸ ਚੱਕਰ 'ਚ ਆਪਦੇ ਘਰ ਭਰ ਲਈਏ ਸੀ।
ਦੋਸਤੋ, ਤੁਸੀਂ ਜੁੜੇ ਹੋਏ ਹੋ Punjabi Nazaria ਦੇ ਨਾਲ, ਮੈਂ ਹਾਂ ਬ੍ਰਿਜ। ਅੱਜ ਜਿਹੜੀ ਗੱਲਬਾਤ ਕਰਨੀ ਹੈ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਨੇੜੇ ਨੇ, ਸਾਰੀਆਂ ਪਾਰਟੀਆਂ ਜਿਹੜੀਆਂ ਹੈਗੀਆਂ ਉਹ ਚੋਣ ਮੈਦਾਨ 'ਚ ਜਿਹੜੀਆਂ ਸਰਗਰਮ ਨੇ, ਲਗਾਤਾਰ ਜਿਹੜੀਆਂ ਕੋਸ਼ਿਸ਼ਾਂ ਉਹਨਾਂ ਵੱਲੋਂ ਕੀਤੀਆਂ ਨੇ ਦੋ ਹਜ਼ਾਰ ਸਤਾਈ 'ਚ ਕਿਹਦੀ ਸਰਕਾਰ ਬਣੂਗੀ, ਔਰ ਲਗਾਤਾਰ ਜਿਹੜੀਆਂ ਚੀਜ਼ਾਂ BJP ਵੀ ਜਿਸ ਤਰੀਕੇ ਨਾਲ ਦਾਅਵੇ ਕਰ ਰਹੀ ਹੈ ਕਿ ਅਸੀਂ ਇਕੱਲਿਆਂ ਆਪਣੇ ਦਮ ਤੇ ਚੋਣਾਂ ਲੜਾਂਗੇ, ਔਰ ਪ੍ਰਧਾਨ ਮੰਤਰੀ ਮੋਦੀ ਵੱਲੋਂ ਪੰਜਾਬ ਫੇਰੀ ਕੀਤੀ ਗਈ ਹੈ, ਔਰ ਹਰਿਆਣਾ ਦੇ ਜਿਹੜੇ ਮੁੱਖ ਮੰਤਰੀ ਹੈ ਨਾਇਬ ਸੈਣੀ, ਉਹਨਾਂ ਦੀ ਜਿਹੜੀ ਵਿਸ਼ੇਸ਼ ਤੌਰ ਤੇ ਜਿਹੜੀ ਹੈਗੀ ਆ ਉਹ ਜਿਹੜੇ ਡਿਊਟੀ ਉਹਨਾਂ ਦੀ ਲਗਾਈ ਹੋਈ ਆ ਕਿ ਲਗਾਤਾਰ ਮਤਲਬ ਉਹ ਪੰਜਾਬ 'ਚ ਉਹਨਾਂ ਵੱਲੋਂ ਵੀ ਜਿਹੜੀਆਂ ਹੈਗੀਆਂ ਉਹ ਸਰਗਰਮੀਆਂ ਵਧਾਈਆਂ ਹੋਈਆਂ ਨੇ। ਤਾਂ ਸਾਡੇ ਨਾਲ ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ, ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਡੇਰਿਆਂ ਦੇ ਥਰੂ ਡੇਰਿਆਂ ਦੇ ਥਰੂ ਜਿਹੜੇ ਦਲਿਤ ਭਾਈਚਾਰਾ, ਉਹ ਭਾਈ ਰਵਿਦਾਸੀਏ ਸਿੱਖ ਨੇ, ਚਾਹੇ ਹੋਰ ਜਿਹੜੇ ਸਾਡੇ ਓ ਬੀ ਸੀ ਭਾਈਚਾਰਾ, ਲਗਾਤਾਰ ਮਤਲਬ ਉਸ ਤਰੀਕੇ ਨਾਲ ਜਿਹੜਾ ਉਹ ਕੀਤਾ ਜਾ ਰਿਹਾ ਹੈਗਾ ਕਿ ਇਹਨਾਂ ਨੂੰ ਕਿਸ ਤਰੀਕੇ ਨਾਲ ਜਿਹੜਾ ਹੈਗਾ ਵੋਟ ਪ੍ਰਣਾਲੀ, ਜਿਹੜੀ ਵੋਟ ਹੈਗੀ ਆ, ਉਹਦੇ ਨਾਲ ਜੋੜਿਆ ਜਾਵੇ ਉਹਨਾਂ ਨਾਲ। ਤਾਂ ਸਾਡੇ ਨਾਲ ਡਾਕਟਰ ਹਰਗੋਬਿੰਦ ਪ੍ਰਤਾਪ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ ਸਾਰੇ ਵਿਸ਼ੇ ਤੇ ਕਿ ਜੇ BJP ਪੰਜਾਬ 'ਚ ਬਣਦੀ ਆ ਤਾਂ ਕੀ ਦਲਿਤਾਂ ਦਾ ਜਿਹੜਾ ਹੈਗਾ ਓ ਬੀ ਸੀ ਭਾਈਚਾਰੇ ਆ, ਪਛੜੇ ਵਰਗ ਆ, ਉਹਨਾਂ ਦਾ ਵਾਕਈ ਕੋਈ ਫਾਇਦਾ ਹੋਊਗਾ। ਸਾਡੇ ਨਾਲ ਹਰਗੋਬਿੰਦ ਪ੍ਰਤਾਪ ਨੇ। ਡਾਕਟਰ ਸਾਹਿਬ, ਸਵਾਗਤ ਹੈ ਤੁਹਾਡਾ ਜੀ।
ਬਹੁਤ ਬਹੁਤ ਧੰਨਵਾਦ ਪੱਤਰਕਾਰ ਸਾਹਿਬ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਕਿ ਪ੍ਰਧਾਨ ਮੰਤਰੀ ਹੋਰਾਂ ਦਾ ਜਿਹੜਾ ਹੈਗਾ ਪੰਜਾਬ ਫੇਰੀ ਜਿਹੜੀ ਉਹਨਾਂ ਨੇ ਕੱਢੀ ਹੋਈ ਆ, ਇੱਥੇ ਡੇਰਾ ਬੱਲਾਂ ਆਉਣਾ ਔਰ ਉਹਦੇ ਥਰੂ ਜਿਹੜਾ ਦਲਿਤ ਭਾਈਚਾਰੇ 'ਚ ਪਹੁੰਚ ਕਰਨੀ, ਇਹ ਦੇਖਿਆ ਜਾ ਰਿਹਾ ਕਿ ਜਿਸ ਤਰੀਕੇ ਨਾਲ ਦੇਸ਼ ਪੱਧਰ ਦੀ ਸਿਆਸਤ ਆ ਕਿ ਪੰਜਾਬ ਦੀ ਜਿਹੜੀ ਤਸਵੀਰ ਆ ਉਹ ਵੱਖਰੀ ਤਸਵੀਰ ਆ, ਸਿੱਖੀ ਫਲਸਫੇ ਨੂੰ ਪ੍ਰਣਾਈ ਹੋਈ ਤਸਵੀਰ ਆ, ਏਕਤਾ ਦਾ ਬਰਾਬਰਤਾ ਦਾ ਸਿਧਾਂਤ ਆ ਜਿਹੜਾ ਉਹ ਜਿਹੜਾ ਹੈਗਾ ਇੱਥੇ ਮਤਲਬ ਉਹ ਚੀਜ਼ ਹੈਗੀ ਆ। ਤਾਂ ਜਿਸ ਤਰੀਕੇ ਨਾਲ BJP ਇੱਥੇ ਮਤਲਬ ਉਸ ਤਰੀਕੇ ਨਾਲ ਟਾਰਗੇਟ ਕਰ ਰਹੀ ਹੈ, ਕਿਵੇਂ ਦੇਖਦੇ ਹੋ?
ਦੇਖੋ ਪੱਤਰਕਾਰ ਸਾਹਿਬ, ਵੋਟਾਂ ਦੇ ਦਿਨ ਨੇੜੇ ਆਉਂਦੇ ਜਾਂਦੇ ਨੇ, ਤਾਂ ਇਹ ਵੋਟ ਪਾਰਟੀਆਂ ਦਾ, ਵੋਟ ਬਟੋਰੂ ਪਾਰਟੀਆਂ ਦਾ ਇਹ ਫਿਕਰ ਬਣ ਹੀ ਜਾਂਦਾ ਵੀ ਸਾਨੂੰ ਵੋਟਾਂ ਕਿਸੇ ਪਾਸਿਓਂ ਮਿਲ ਜਾਣ। ਫਿਰ ਉਹਨਾਂ ਨੂੰ ਜਿੱਥੋਂ ਵੀ ਵੋਟਾਂ ਮਿਲਦੀਆਂ, ਮਿਲਣ ਦੀ ਝਾਕ ਹੁੰਦੀ ਹੈ, ਚਾਹੇ ਉਹ ਗੈਂਗਸਟਰਾਂ ਦੇ ਥਰੂ ਮਿਲਣ ਦੀ ਝਾਕ ਹੋਵੇ, ਚਾਹੇ ਡਰੱਗ ਸਮਗਲਰਾਂ ਦੇ ਥਰੂ ਮਿਲਣ ਦੀ ਝਾਕ ਹੋਵੇ, ਚਾਹੇ ਬਾਬਿਆਂ ਦੇ ਥਰੂ ਮਿਲਣ ਦੀ ਝਾਕ ਹੋਵੇ, ਉਹ ਉੱਥੇ ਜਾ ਕੇ ਪੈਰ ਹੱਥ ਪੈਰ ਘੁੱਟਦੀਆਂ ਨੇ, ਕਿਸੇ ਨੂੰ ਡਰਾਉਂਦੀਆਂ ਨੇ, ਕਿਸੇ ਨੂੰ ਯਰਕਾਉਂਦੀਆਂ ਨੇ, ਕਿਸੇ ਨੂੰ ਲਾਲਚ ਦਿੰਦੀਆਂ ਨੇ। ਇਸੇ ਪ੍ਰਣਾਲੀ ਦੇ ਤਹਿਤ ਹੀ ਨਰਿੰਦਰ ਮੋਦੀ ਵੀ ਪੰਜਾਬ ਫੇਰੀਆਂ ਕਰ ਰਿਹਾ। ਕਦੇ ਇੱਕ ਬਾਬੇ ਦੇ ਚਰਨੀ ਲੱਗ ਰਿਹਾ, ਕਦੇ ਦੂਜੇ ਬਾਬੇ ਨੂੰ ਜਰਕਾ ਰਿਹਾ, ਕਦੇ ਤੀਜੇ ਬਾਬੇ ਨੂੰ ਧਮਕਾ ਰਿਹਾ। ਜਿੱਥੇ ਜਿਹੋ ਜਿਹਾ ਤਰੀਕਾ ਉਹਦਾ ਕਾਮਯਾਬ ਹੁੰਦਾ ਲੱਗਦਾ, ਉਵੇਂ ਉਹ ਕਰ ਰਿਹਾ ਹੈਗਾ। ਇਸੇ ਤਰੀਕੇ ਦੇ ਥਰੂ ਹੀ ਉਹਨੇ ਡੇਰਾਂ ਵਾਲੇ ਬੱਲਾਂ ਵਾਲੇ ਬਾਬਾ ਜੀ ਹੈ ਜਿਹੜੇ, ਉਹ ਬਾਬੇ ਨੂੰ ਇੱਕ ਤਰ੍ਹਾਂ ਨਾਲ ਰਿਸ਼ਵਤ ਦੇਣ ਦੀ ਕੋਸ਼ਿਸ਼ ਕੀਤੀ ਹੈ ਬਈ ਲੈ ਬਾਬਾ ਤੈਨੂੰ ਅਸੀਂ ਦਿੰਨੇ ਆ, ਚੱਕ ਤੈਨੂੰ ਪਦਮ ਸ਼੍ਰੀ ਦਿੱਤਾ, ਤੂੰ ਸਾਨੂੰ ਵੋਟਾਂ ਪਵਾ ਦੀ। ਤੇ ਬੰਦ ਕਮਰਿਆਂ ਦੇ ਵਿੱਚ ਬੱਲਾਂ ਵਾਲੇ ਬਾਬੇ ਨਾਲ ਪਤਾ ਨਹੀਂ ਕੀ ਗੱਲਬਾਤ ਹੋਈ ਹੈ, ਇਹੀ ਗੱਲ ਹੋਈ ਹੋਣੀ ਹੈ।
ਕਿ ਬਾਬਾ ਤੂੰ ਪਦਮ ਸ਼੍ਰੀ ਲੈ ਲਾ ਤੇ ਸਾਨੂੰ ਵੋਟਾਂ ਪਾ ਦੀ। ਇਹੋ ਜਿਹੀ ਘਟੀਆ ਜੀ ਸੌਦੇਬਾਜ਼ੀ ਦੇ ਵਿੱਚ ਮੈਨੂੰ ਨਹੀਂ ਲੱਗਦਾ ਬਾਬੇ ਬੱਲਾਂ ਵਾਲੇ ਨੂੰ ਫਸਣਾ ਚਾਹੀਦਾ। ਜਿਹੜੇ ਹੋਰ ਵੀ ਬਾਬੇ ਆ ਜਿਹੜੇ ਪੰਜਾਬ ਨਾਲ ਜੁੜੇ ਹੋਏ ਆ, ਦੇਖੋ ਬੱਲ ਸਾਧੋ, ਦੇਖੋ ਡੇਰਿਆਂ ਵਾਲਿਓ, ਤੁਸੀਂ ਪੰਜਾਬ 'ਚ ਹੀ ਰਹਿਣਾ। ਸਰਸੇ ਵਾਲਿਓ, ਰਾਧਾ ਸੁਆਮੀਓ, ਨਾਨਕਸਰੀਓ, ਟਕਸਾਲੀਓ, ਬੱਲਾਂ ਵਾਲਿਓ, ਸਾਰੇ ਸਾਧਾਂ ਨੂੰ ਮੈਂ ਇਹੀ ਗੱਲ ਕਰਨਾ, ਤੁਸੀਂ ਪੰਜਾਬ 'ਚ ਹੀ ਰਹਿਣਾ। ਇਹ ਨਰਿੰਦਰ ਮੋਦੀ ਅੱਜ ਹੈਗਾ, ਕੱਲ ਹੈ ਨਹੀਂ, ਕੱਲ ਨੂੰ ਉਦੋਂ ਅਗਲੇ ਵਾਰੀ ਕੋਈ ਹੋਰ ਆ ਜਾਊਗਾ। ਤੇ ਇਹ ਜਿਹੜੇ ਵੋਟ ਬਟੋਰੂ ਪਾਰਟੀਆਂ ਆਉਂਦੀਆਂ ਰਹਿਣਗੀਆਂ, ਜਾਂਦੀਆਂ ਰਹਿਣਗੀਆਂ, ਆਪਦੀ ਬਦਨਾਮੀ ਨਾ ਖੱਟ ਲਿਓ। ਸਮਝੇ ਨਹੀਂ ਗੱਲ ਮੇਰੀ?
ਕੀ ਲੱਗਦਾ ਕਿ ਜੇ ਬੀਜੇਪੀ ਸਰਕਾਰ ਬਣਾਉਂਦੀ ਹੈ, ਦਲਿਤ ਭਾਈਚਾਰੇ ਦੀਆਂ ਜਿੰਨਾ ਸਮੱਸਿਆਵਾਂ ਨੇ, ਬਹੁਤ ਸਾਰੇ ਦਲਿਤ ਭਾਈਚਾਰੇ ਦੇ ਮੁੱਦਿਆਂ ਨੇ ਜਿਹੜੇ ਅੱਜ ਵੀ ਮਤਲਬ ਉਹ ਸੜਕਾਂ ਤੇ ਸੰਘਰਸ਼ ਕਰ ਰਹੇ ਨੇ, ਤਾਂ ਲੱਗਦਾ ਤੁਹਾਨੂੰ ਵੀ ਉਹ ਚੀਜ਼ਾਂ ਹੱਲ ਹੋ ਪਾਉਣਗੀਆਂ ਜੇ ਬੀਜੇਪੀ ਬਣਦੀ ਹੈ?
ਦੇਖੋ, ਜੇ ਬੀਜੇਪੀ ਪੰਜਾਬ ਦੇ ਵਿੱਚ ਆਪਦੀ ਸਰਕਾਰ ਬਣਾ ਲੈਂਦੀ ਹੈ ਵਿਧਾਨ ਸਭਾ ਦੇ ਵਿੱਚ, ਤਾਂ ਜਿਹੜਾ ਅਸੀਂ ਸੋਚਦੇ ਹਾਂ ਵੀ ਬੀਜੇਪੀ ਸਾਡੇ ਦਲਿਤ ਭਾਈਚਾਰੇ ਦੇ ਮੰਗਾਂ ਮਸਲਿਆਂ ਨੂੰ ਹੱਲ ਕਰ ਦੂਗੀ, ਇਹ ਬਿਲਕੁਲ ਹੀ ਝੂਠੀ ਗੱਲ ਹੈ। ਪਹਿਲੀ ਗੱਲ ਤਾਂ ਇਹ ਆ, ਬੀਜੇਪੀ ਜਿੱਥੇ ਜਿੱਥੇ ਹੈਗੀ ਆ ਉੱਥੇ ਉੱਥੇ ਕੀ ਇਹਨੇ ਦਲਿਤ ਭਾਈਚਾਰੇ ਦਾ ਕੁਝ ਸਵਾਰਤਾ? ਹੁਣ ਜਿਵੇਂ ਗੁਜਰਾਤ ਹੈ, ਗੁਜਰਾਤ ਦੇ ਵਿੱਚ ਪੱਚੀ ਸਾਲਾਂ ਤੋਂ ਇਹਨਾਂ ਦੀ ਸਰਕਾਰ ਹੈ, ਪਰ ਪਿੱਛੇ ਜੇ ਇੱਕ ਦਲਿਤ ਲਾੜੇ ਨੂੰ ਇਸ ਵਾਸਤੇ ਕੁੱਟਿਆ ਗਿਆ ਕਿ ਉਹ ਘੋੜੀ ਤੇ ਚੜਿਆ। ਵੀ ਦਲਿਤਾਂ ਦਾ ਉਤਪੀੜਨ, ਦਲਿਤਾਂ ਨੂੰ ਵਿਆਹ ਕਰਨ ਵੇਲੇ ਉਹਨਾਂ ਨੂੰ ਕੁੱਟਮਾਰ ਹੋਣਾ, ਇਹ ਗੁਜਰਾਤ ਦੇ ਵਿੱਚ ਵੀ ਹੈ, ਇਹ ਗੁਜਰਾਤ ਮਾਡਲ ਵੀ ਹੈ। ਫਿਰ ਦਲਿਤਾਂ ਦੇ ਰਿਜ਼ਰਵੇਸ਼ਨ ਦੇ ਉੱਤੇ ਡਾਕੇ ਯੂਪੀ ਦੇ ਵਿੱਚ ਅੱਜ ਸ਼ਰੇਆਮ ਵੱਜ ਰਹੇ ਆ। ਓਬੀਸੀ ਭਾਈਚਾਰਿਆਂ ਦੀ ਰਿਜ਼ਰਵੇਸ਼ਨ ਦੇ ਉੱਤੇ ਡਾਕੇ ਯੂਪੀ ਦੇ ਵਿੱਚ ਸ਼ਰੇਆਮ ਵੱਜ ਰਹੇ ਆ। ਯੂਪੀ ਦੇ ਵਿੱਚ ਸ਼ਰੇਆਮ ਦਲਿਤ ਬੱਚੀਆਂ ਨਾਲ ਬਲਾਤਕਾਰ ਹੋ ਰਹੇ ਆ। ਹਾਥਰਸ ਦੀ ਘਟਨਾ ਕਿਹਨੂੰ ਨਹੀਂ ਯਾਦ ਹੈਗੀ? ਕਿਸ ਪ੍ਰਕਾਰ ਇੱਕ ਦਲਿਤ ਬੱਚੀ ਨੂੰ ਬਲਾਤਕਾਰੀਆਂ ਨੇ ਗਰਦਨ ਤੋੜ ਦਿੱਤੀ, ਬਲਾਤਕਾਰ ਕਰਨ ਤੋਂ ਬਾਅਦ ਉਹਦੀ ਗਰਦਨ ਤੋੜ ਦਿੱਤੀ। ਕਿਸ ਪ੍ਰਕਾਰ ਉਹਦਾ ਫਿਰ ਕਦੇ ਇੱਕ ਹਸਪਤਾਲ, ਕਦੇ ਦੂਜੇ ਹਸਪਤਾਲ ਇਲਾਜ ਹੋਇਆ। ਫਿਰ ਰਾਤ ਦੇ ਬਾਰਾਂ ਵਜੇ ਮਿੱਟੀ ਦਾ ਤੇਲ ਪਾ ਕੇ ਰਾਤ ਨੂੰ ਦੋ ਵਜੇ ਉਹਨੂੰ ਫੂਕਿਆ ਗਿਆ, ਉਹ ਵੀ ਪੁਲਿਸ ਦੁਆਰਾ। ਤੇ ਕਿਹਨੂੰ ਭੁੱਲਿਆ ਹੈਗਾ? ਤੇ ਜੇ ਕੋਈ ਭੁੱਲ ਗਿਆ ਤਾਂ ਫਿਰ ਤਾਂ ਉਹਦਾ ਮਹਾਮੂਰਖ ਬੰਦਾ। ਇਸੇ ਪ੍ਰਕਾਰ ਹੀ ਮੱਧ ਪ੍ਰਦੇਸ਼, ਉਸ ਉੱਥੇ ਵੀ ਬੀਜੇਪੀ ਦੀ ਸਰਕਾਰ ਹੈ, ਤੇ ਕਿਸ ਪ੍ਰਕਾਰ ਉੱਥੇ ਛੋਟੀਆਂ ਜਾਤੀਆਂ ਦੀਆਂ ਬੋਦੀਆਂ ਪੱਟੀਆਂ ਜਾ ਰਹੀਆਂ, ਛੋਟੀਆਂ ਜਾਤੀਆਂ ਦੇ ਆਦੀਵਾਸੀਆਂ ਤੇ ਦਲਿਤਾਂ ਦੇ ਸਿਰ 'ਚ ਮੂਤਦੇ ਨੇ ਬਾਹਮਣ, ਬ੍ਰਾਹਮਣਵਾਦੀ ਲੋਕ ਨੇ, ਸਿਰ ਸਿਰ 'ਚ ਪਿਸ਼ਾਬ ਕਰਦੇ ਨੇ ਤੇ ਪਿਸ਼ਾਬ ਕਰਕੇ ਆਕੜ ਕੇ ਕਹਿੰਦੇ ਨੇ ਫਿਰ ਕੀ ਹੋ ਗਿਆ। ਤੇ ਬਾਬਾ ਅੰਬੇਦਕਰ ਦੀ ਮੂਰਤੀ ਨੂੰ ਲੱਗਣ ਨਹੀਂ ਦਿੰਦੇ। ਉਹ ਕੀ ਹੈਗਾ, ਉੱਥੋਂ ਦੀ ਹਾਈ ਕੋਰਟ ਦੇ ਵਿੱਚ ਭੀਮ ਆਰਮੀ ਨੂੰ ਜਾ ਕੇ ਹਸਤક્ષੇਪ ਕਰਨਾ ਪੈਂਦਾ। ਜੇ ਲੜਾਈਆਂ ਝਗੜੇ ਹੁੰਦੇ ਫਿਰ ਕਿਤੇ ਜਾ ਕੇ ਬਾਬਾ ਅੰਬੇਦਕਰ ਦੀ ਮੂਰਤੀ ਲੱਗਦੀ ਹੈ। ਤੇ ਖੁੱਲੇ ਆਮ ਜੇ ਕੋਈ ਗੈਰ ਬ੍ਰਾਹਮਣ ਬੋਦੀ ਰੱਖ ਲੈਂਦਾ, ਉਹਦੀ ਬੋਦੀ ਪੱਟ ਦਿੰਦੇ ਨੇ, ਸਲੇ ਵਾਲਾਂ ਦੇ ਖੂਨ ਕੱਢ ਦਿੰਦੇ ਨੇ।
ਹੂੰ ਹੂੰ
ਉੱਥੇ ਇੰਨਾ ਕਰੂਰ ਮਨੂਵਾਦੀ ਰਾਜ ਆਇਆ ਪਿਆ, ਤੇ ਫਿਰ ਪੰਜਾਬ ਦੇ ਵਿੱਚ ਦਲਿਤ ਕੀ ਭਾਲਦੇ ਨੇ ਇਹੋ ਜਿਹੀ ਸਰਕਾਰ ਕੋਲੋਂ?
ਹੂੰ ਹੂੰ ਹੂੰ
ਤੇ ਉੱਤੋਂ ਕਾਲੇ ਕਾਨੂੰਨ ਵੀ ਮਜ਼ਦੂਰ ਵਿਰੋਧੀ ਬਣਾ ਦਿੱਤੇ, ਉੱਤੋਂ ਮਨਰੇਗਾ ਵੀ ਖਤਮ ਕਰ ਦਿੱਤੀ, ਉੱਤੋਂ ਹੁਣ ਮਾੜਾ ਮੋਟਾ ਜਿਹੜਾ ਮੱਝਾਂ ਦਾ ਕਾਰੋਬਾਰ ਦਲਿਤ ਭਾਈਚਾਰਾ ਕਰਦਾ ਹੈਗਾ, ਦੁੱਧ ਦਾ ਕਾਰੋਬਾਰ ਮਾੜਾ ਮੋਟਾ ਕਰਦਾ, ਜਿਹੜੀ ਅਮਰੀਕਾ ਨਾਲ ਸੰਧੀ ਕਰਕੇ ਆਇਆ ਹੁਣ ਨਰਿੰਦਰ ਮੋਦੀ, ਉਸ ਨੇ ਗਰੀਬਾਂ ਦਾ ਦੁੱਧ ਦਾ ਕਾਰੋਬਾਰ, ਗਰੀਬਾਂ ਦਾ ਬੱਕਰੀਆਂ ਦਾ ਕਾਰੋਬਾਰ ਉਹ ਵੀ ਖਤਮ ਕਰ ਦੇਣਾ।
ਹੂੰ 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 ਹੂੰ
ਤੇ ਗਰੀਬਾਂ ਵਾਸਤੇ, ਦਲਿਤਾਂ ਵਾਸਤੇ ਮੋਦੀ ਕੋਲ ਕੁਝ ਨਹੀਂ ਹੈ ਸਿਵਾਏ ਛੁਣਛਣੇ ਦੇ।
ਹੂੰ
ਜਿਵੇਂ ਛੁਣਛਣਾ ਵਜਾਉਣਾ ਵਜਾਈ ਚੱਲੋ, ਤੇ ਬੀਜੇਪੀ ਨੇ ਤੁਹਾਡਾ ਜਮਾ ਪੰਜਾਬੀਆਂ ਦਾ ਬੇੜਾ ਗਰਕ ਕਰ ਦੇਣਾ, ਖਾਸ ਤੌਰ ਤੇ ਦਲਿਤਾਂ ਦਾ ਕਰਨਾ।
ਹੂੰ ਹੂੰ ਪੰਜਾਬ 'ਚ ਵੀ ਉੱਦਾਂ ਦਾ ਮਾਹੌਲ ਬਣ ਸਕਦਾ ਜਿਵੇਂ ਤੁਸੀਂ ਯੂਪੀ ਵਰਗੀਆਂ, ਮੱਧ ਪ੍ਰਦੇਸ਼ ਦੀਆਂ ਉਦਾਹਰਨਾਂ ਦਿੱਤੀਆਂ, ਜੇ ਬੀਜੇਪੀ ਬਣਦੀ ਹੈ ਇੱਥੇ?
ਦੇਖੋ, ਪਹਿਲੇ ਪੰਜ ਸਾਲ ਨਹੀਂ ਬਣਨਾ।
ਹੂੰ
ਜੇ ਬੀਜੇਪੀ ਪੰਜਾਬ ਦੇ ਵਿੱਚ ਸਰਕਾਰ ਬਣਾਉਂਦੀ ਹੈ, ਮੰਨ ਲਓ ਬੀਜੇਪੀ ਦੀ ਪੰਜਾਬ 'ਚ ਸਰਕਾਰ ਬਣ ਜਾਂਦੀ ਹੈ, ਪਹਿਲੇ ਪੰਜ ਸੱਤ ਸਾਲ ਇਹ ਆਪਦਾ ਰਾਜ ਭਾਗ ਪੱਕਾ ਕਰੂਗੀ ਤੇ ਪੰਜਾਬ ਦੇ ਵਿੱਚ ਉਸ ਤਰ੍ਹਾਂ ਦੀਆਂ ਘਟਨਾਵਾਂ ਨਹੀਂ ਹੋਣਗੀਆਂ ਜਿਸ ਪ੍ਰਕਾਰ ਦੀਆਂ ਯੂਪੀ, ਬਿਹਾਰ ਦੇ ਵਿੱਚ, ਯੂਪੀ, ਮੱਧ ਪ੍ਰਦੇਸ਼, ਗੁਜਰਾਤ 'ਚ, ਰਾਜਸਥਾਨ 'ਚ ਕਰਦੀ ਹੈ।
ਹੂੰ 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 ਹੂੰ
ਪਰੰਤੂ ਜੇ ਪੰਜ ਸਾਲਾਂ ਤੋਂ ਬਾਅਦ ਇਹਨੇ ਆਪਦਾ ਰਾਜ ਭਾਗ ਪੱਕਾ ਕਰ ਲਿਆ, ਫਿਰ ਇੱਥੇ ਜੱਟ ਜੱਟ ਵੀਰਾਂ ਦੀ ਦਲਿਤ ਵੀਰਾਂ ਨਾਲ ਲੜਾਈ, ਮਜ਼੍ਹਬੀ ਸਿੱਖਾਂ ਦੀ ਰਵਿਦਾਸੀਏ ਸਿੱਖਾਂ ਨਾਲ ਲੜਾਈ, ਦੋਨਾਂ ਦੀ ਗਾਹਾਂ ਸੈਂਸੀਆਂ ਬੌਰੀਆਂ ਨਾਲ ਲੜਾਈ, ਅਰੋੜੇ ਖੱਤਰੀਆਂ ਦੀ ਗੈਰ ਰਿਜ਼ਰਵੇਸ਼ਨ ਜਨਰਲ ਕੈਟਾਗਰੀ ਦੀ ਰਿਜ਼ਰਵ ਕੈਟਾਗਰੀ ਨਾਲ ਲੜਾਈ, ਇਹੋ ਜਿਹਾ ਸਾਰਾ ਕੁਝ ਕਰਵਾਇਆ ਜਾਊਗਾ।
ਹੂੰ ਹੂੰ
ਫਿਰ ਉਹ ਸਾਰਾ ਇੱਥੇ ਕਾਲੇ ਦੌਰ ਵੀ ਵਰਤ ਸਕਦੇ ਨੇ, ਫਿਰ ਇੱਥੇ ਨਵੇਂ ਕਿਸਮ ਦੇ ਕਾਲੇ ਦੌਰ ਆ ਵੀ ਸਕਦੇ ਨੇ।
ਹੂੰ ਹੂੰ
ਤਾਂ ਸਾਨੂੰ ਸਾਵਧਾਨ ਹੋ ਜਾਣਾ ਚਾਹੀਦਾ ਪੰਜਾਬੀਆਂ ਨੂੰ, ਖਾਸ ਤੌਰ ਤੇ ਦਲਿਤਾਂ ਨੂੰ, ਵੀ ਬੀਜੇਪੀ ਤੋਂ ਸਾਨੂੰ ਕੁਝ ਨਹੀਂ ਮਿਲਣਾ ਤੇ ਬੀਜੇਪੀ ਨੂੰ ਨਕਾਰਨਾ ਪਊਗਾ, ਤੇ ਜੇ ਅਸੀਂ ਬੀਜੇਪੀ ਦੇ ਝਾਂਸੇ 'ਚ ਆ ਗਏ ਫਿਰ ਅਸੀਂ ਹਾਰਾਂਗੇ ਇੱਕ ਤਰ੍ਹਾਂ ਨਾਲ।
ਹੂੰ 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 ਬਸ ਜਿਸ ਤਰੀਕੇ ਨਾਲ ਮੋਦੀ ਸਾਹਿਬ ਆਏ ਨੇ ਇੱਥੇ, ਉਦਘਾਟਨ ਕਰਕੇ ਗਏ ਨੇ ਰਵਿਦਾਸੀਏ ਮਹਾਰਾਜ ਰਵਿਦਾਸ ਦਾ ਜਿਹੜਾ ਨਾਮਕਰਨ ਕਰਕੇ ਗਏ ਨੇ ਉਹ ਅੱਡੇ ਦਾ, ਕੀ ਲੱਗਦਾ ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਜਿਹੜੇ ਦਲਿਤ ਭਾਈਚਾਰਾ, ਓਬੀਸੀ ਭਾਈਚਾਰਾ, ਉਹਨਾਂ ਨੂੰ ਪ੍ਰਭਾਵਿਤ ਕਰਨਗੀਆਂ, ਉਧਰ ਨੂੰ ਜਾਣਗੇ, ਬੀਜੇਪੀ ਨੂੰ ਹਮਾਇਤ ਕਰਨਗੇ ਉਹਨਾਂ ਦੀ, ਕਿੰਨਾ ਕੁ ਪ੍ਰਭਾਵ ਪਾ ਸਕਦੀਆਂ ਇਹ ਚੀਜ਼ਾਂ?
ਹਾਂਜੀ। ਦੇਖੋ ਪੱਤਰਕਾਰ ਸਾਹਿਬ, ਜੋ ਲੋਕ ਤਿੰਨ ਚਾਰ ਤਰ੍ਹਾਂ ਦੇ ਹੁੰਦੇ ਨੇ।
ਹੂੰ
ਇੱਕ ਤਾਂ ਹੁੰਦੇ ਨੇ ਅਚੇਤ ਤੇ ਸੂਝਵਾਨ ਲੋਕ, ਇੱਕ ਹੁੰਦੇ ਨੇ ਇੱਕ ਹੁੰਦੇ ਨੇ ਸੁਚੇਤ ਤੇ ਸੂਝਵਾਨ ਲੋਕ, ਇੱਕ ਹੁੰਦੇ ਨੇ ਸੁਚੇਤ ਤੇ ਚਾਲਬਾਜ਼ ਲੋਕ, ਜਿਨ੍ਹਾਂ ਨੂੰ ਆਪਾਂ ਠੱਗ ਕਹਿ ਦਈਏ, ਦਲਾਲ ਕਹਿ ਦਈਏ, ਉਹੋ ਜਿਹੇ ਲੋਕ।
ਹੂੰ ਹੂੰ ਹੂੰ
ਇਹ ਬਹੁਤ ਬਹੁ ਗਿਣਤੀ ਹੁੰਦੀ ਹੈ ਅਚੇਤ।
ਹੂੰ ਹੂੰ ਹੂੰ
ਦੇਖੋ, ਸੁਚੇਤ ਤੇ ਠੱਗ ਲੋਕ ਨੇ ਜਿਹੜੇ, ਜਿਨ੍ਹਾਂ ਨੂੰ ਪਤਾ ਵੀ ਨਰਿੰਦਰ ਮੋਦੀ ਨੇ ਕੁਝ ਨਹੀਂ ਦੇਣਾ, ਠੱਗ ਹੀ ਮਾਰਨ ਆਇਆਗਾ, ਤੇ ਪਰ ਉਹਨਾਂ ਨੇ ਦਲਾਲੀ ਚੋਂ ਕੁਝ ਖੱਟਣਾ।
ਹੂੰ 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 ਹੂੰ
ਜਿਵੇਂ ਬਾਬੇ ਹੀ ਲੈ ਲਓ, ਜਿਵੇਂ ਪੋਲੀਟੀਕਲ ਪਾਰਟੀਆਂ ਦੇ ਲੀਡਰ ਲੈ ਲਓ, ਜਿਹੜੇ ਹੁਣ ਬੀਜੇਪੀ ਦੇ ਨਾਲ ਰਲ ਰਹੇ ਨੇ, ਉਹਨਾਂ ਨੂੰ ਪਤਾ ਵੀ ਬੀਜੇਪੀ ਨੇ ਦੇਣਾ ਕੁਝ ਨਹੀਂ, ਪਰ ਇਸ ਚੱਕਰ 'ਚ ਆਪਦੇ ਘਰ ਭਰ ਲਈਏ ਅਸੀਂ।
ਹੂੰ ਹੂੰ
ਉਹ ਲੋਕਾਂ ਨੇ ਜਿਹੜੇ ਅਚੇਤ ਰਵਿਦਾਸੀਆ ਭਾਈਚਾਰਾ, ਅਚੇਤ ਦਲਿਤ ਭਾਈਚਾਰਾ, ਉਹਦੇ ਮਨਾਂ 'ਚ ਨਰਿੰਦਰ ਮੋਦੀ ਪ੍ਰਤੀ ਪੋਜ਼ੀਟਿਵ ਫਿਗਰ ਬਣਾਉਣੀ ਹੈ, ਪੋਜ਼ਿਟਿਵ ਤਸਵੀਰ ਬਣਾਉਣੀ ਹੈ।
ਹੂੰ
ਉਹ ਫਿਰ ਕਿਵੇਂ ਬਣਾਉਣਗੇ? ਉਹ ਇਸ ਤਰ੍ਹਾਂ ਬਣਾਉਣਗੇ, ਦੇਖੋ ਜੀ ਸਾਡੇ ਬਾਬਾ ਜੀ ਦੇ ਪੈਰੀਂ ਹੱਥ ਲਾਏ ਆ, ਦੇਖੋ ਜੀ ਸਾਡੇ ਬਾਬਾ ਜੀ ਨੂੰ ਪਦਮ ਸ਼੍ਰੀ ਦਿੱਤਾ, ਦੇਖੋ ਜੀ ਸਾਡੇ ਹਵਾਈ ਅੱਡੇ ਦਾ ਨਾਂ ਬਾਬਾ ਰਵਿਦਾਸ ਜੀ ਦੇ ਨਾਂ ਤੇ ਰੱਖਤਾ, ਦੇਖੋ ਜੀ ਸਾਡੇ ਡੇਰਿਆਂ ਦਾ ਨੂੰ ਦਸ ਦਸ ਕਿੱਲੇ ਵੀਹ ਵੀਹ ਕਿੱਲੇ ਜ਼ਮੀਨ ਦੇਤੀ, ਦੇਖੋ ਜੀ ਸਾਡੇ ਜਿਹੜਾ ਯੂਪੀ ਦੇ ਵਿੱਚ ਡੇਰਾ ਉਹਨੂੰ ਦੋ ਸੌ ਕਿੱਲਾ ਜ਼ਮੀਨ ਦੇਤੀ, ਦੇਖੋ ਜੀ ਸਾਨੂੰ ਸਾਡੇ ਡੇਰਿਆਂ ਨੂੰ ਵੀਹ ਪੰਜਾਹ ਕਰੋੜ ਰੁਪਈਆ ਵੀ ਦੇਤਾ, ਆਹ ਦੇਖੋ ਜੀ ਸਾਨੂੰ ਟੈਕਸ ਮਾਫ ਕਰਤਾ, ਬਿਜਲੀ ਮਾਫ ਕਰਤੀ, ਪਾਣੀ ਮਾਫ ਕਰਤਾ, ਚਲੋ ਬਈ ਗਰੀਬ ਲੋਕੋ, ਚਲੋ ਬਈ ਦਲਿਤੋ, ਚਲੋ ਬਈ ਸਾਡੇ ਰਵਿਦਾਸੀਆ ਵੀਰੋ, ਭਰਾਵੋ ਵੀਰੋ, ਆਪਾਂ ਬੀਜੇਪੀ ਨੂੰ ਵੋਟਾਂ ਪਾਈਏ ਤੇ ਆਪਾਂ ਨਰਿੰਦਰ ਮੋਦੀ ਸਾਡੇ ਤੇ ਕਰਜ਼ਾ ਚਾੜ ਕੇ ਗਿਆ, ਆਪਾਂ ਕਰਜ਼ਾ ਉਤਾਰੀਏ। ਉਹ ਇਹੋ ਜਿਹੇ ਅਚੇਤ ਲੋਕਾਂ ਨੂੰ, ਅਚੇਤ ਭਾਈਚਾਰੇ ਨੂੰ ਭੰਬਲ ਭੂਸਿਆਂ ਦੇ ਵਿੱਚ ਪਾ ਕੇ ਜਿਹੜੀ ਅੰਬੇਦਕਰ ਸਾਹਿਬ ਦੀ ਕਹੀ ਹੋਈ ਗੱਲ ਹੈ, ਜਿਹੜੀ ਪੇਰੀਅਰ ਸਾਹਿਬ ਦੀ ਕਹੀ ਹੋਈ ਗੱਲ ਹੈ, ਜਿਹੜੀ ਫੂਲੇ ਸਾਹਿਬ ਦੀ ਕਹੀ ਹੋਈ ਗੱਲ ਹੈ ਵੀ ਹਿੰਦੂਤਵੀ ਆਤੰਕਵਾਦੀਆਂ ਤੋਂ, ਹਿੰਦੂਤਵੀ ਫਾਸ਼ੀਵਾਦੀਆਂ ਤੋਂ, ਮਨੂਵਾਦੀਆਂ ਤੋਂ ਬਚ ਕੇ ਚੱਲੋ। ਹਿੰਦੂਤਵੀ ਰਾਜ ਜੇ ਕਿਸੇ ਵੀ ਸਟੇਟ ਦੇ ਵਿੱਚ ਆਊਗਾ ਉਹ ਦਲਿਤਾਂ ਲਈ ਸਭ ਤੋਂ ਮਾੜਾ। ਉਸ ਗੱਲ ਨੂੰ ਫॉर the timing ਭੁੱਲ ਵੀ ਸਕਦੇ ਆ। ਫॉर the timing ਭੁੱਲ ਗਏ ਤੇ ਵੋਟਾਂ ਦੇ ਵਿੱਚ ਬੀਜੇਪੀ ਨੂੰ ਜਿਤਾ ਦਿੱਤਾ ਤੇ ਬਸ ਸਮਝੋ ਇੱਕ ਤਰ੍ਹਾਂ ਨਾਲ ਇੱਕ ਵਾਰੀ ਖੇਡ ਖਤਮ। ਜਦੋਂ ਇੱਕ ਵਾਰੀ ਖੇਡ ਖਤਮ, ਉਦੋਂ ਬਾਅਦ ਮੁੜ ਕੇ ਉਸ ਤੋਂ ਬਾਅਦ ਫਾਸ਼ੀਵਾਦੀਆਂ ਨੇ ਵੋਟਾਂ ਹੀ ਉਸ ਤਰ੍ਹਾਂ ਦੀਆਂ ਬਣਾ ਲੈਣੀਆਂ ਨੇ, ਜਿਵੇਂ ਬਿਹਾਰ ਦੇ ਵਿੱਚ ਹੋਇਆ, ਜਿਵੇਂ ਆਪਾਂ ਕਹਿ ਸਕਦੇ ਹਾਂ ਕਿ ਮਹਾਰਾਸ਼ਟਰ 'ਚ ਹੋਇਆ, ਵੀ ਮੁੜ ਕੇ ਵੋਟਾਂ ਹੀ ਉਹਨਾਂ ਲੋਕਾਂ ਦੀਆਂ ਬਣਨ ਲੱਗ ਜਾਣਗੀਆਂ ਵੀ ਹਰ ਵਾਰੀ ਬੀਜੇਪੀ ਆਇਆ ਕਰੂ। ਫਿਰ ਬੀਜੇਪੀ ਅਗਲੇ ਪੱਚੀ ਸਾਲ ਆਉਂਦੀ ਰਹੂਗੀ ਤੇ ਫਿਰ ਅਸੀਂ ਕਹਾਂਗੇ ਵੀ ਕਾਲਾ ਦੌਰ ਮੁੜ ਆ ਗਿਆ, ਮੰਨੂ ਸਿਮਰਤੀ ਮੁੜ ਚੱਲ ਗਈ, ਬਾਬੇ ਨਾਨਕ ਦਾ ਫਲਸਫਾ ਰੁਲ ਗਿਆ, ਬਾਬੇ ਰਵਿਦਾਸ ਦਾ ਫਲਸਫਾ ਰੁਲ ਗਿਆ, ਫਿਰ ਸਭ ਕੁਝ ਜਿਹੜਾ ਚੰਗਾ ਉਹ ਰੁਲੂਗਾ ਤੇ ਮਾੜਾ ਆਊਗਾ।
ਹੂੰ ਕਿਵੇਂ ਦੇਖਦੇ ਹੋ ਜਿਹੜੇ ਪੰਜਾਬ ਦਾ ਦਲਿਤ ਭਾਈਚਾਰਾ, ਪੰਜਾਬ ਦੇ ਜਿਹੜੇ ਪਛੜੇ ਹੋਏ ਵਰਗ ਨੇ, ਤੁਸੀਂ ਬੜਾ ਨੇੜਿਓਂ ਦੇਖਿਆ ਚੀਜ਼ਾਂ ਨੂੰ, ਜਿਹੜਾ ਸੰਘਰਸ਼ ਕਰਦੇ ਨੇ ਉਹ ਅੱਜ ਮਤਲਬ ਉਹ ਕਿਹੜੀਆਂ ਸਮੱਸਿਆਵਾਂ ਜੂਝ ਰਹੇ ਨੇ ਪੰਜਾਬ 'ਚ ਖਾਸ ਕਰਕੇ?
ਦੇਖੋ, ਪੰਜਾਬ ਦਾ ਜਿਹੜਾ ਦਲਿਤ ਭਾਈਚਾਰਾ ਹੈ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਦੇ ਦਲਿਤ ਭਾਈਚਾਰੇ ਕੋਲੇ ਰੁਜ਼ਗਾਰ ਦੀ ਕੋਈ ਠੁੰਮਣਾ ਨਹੀਂ ਹੈਗਾ। ਮਨਰੇਗਾ ਨੂੰ ਬਹੁਤ ਘੱਟ ਲਾਗੂ ਕੀਤਾ ਜਾਂਦਾ। ਦਲਿਤ ਭਾਈਚਾਰੇ ਪ੍ਰਤੀ ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਸਰਕਾਰ ਹੈ, ਇਹ ਵੀ ਮਾੜੀ ਹੈ। ਕੇਰਲਾ ਦੇ ਵਿੱਚ ਜਾ ਕੇ ਦੇਖੋ, ਉੱਥੇ ਮਨਰੇਗਾ ਵਾਲਿਆਂ ਦੀ ਤਨਖਾਹ ਬਹੁਤ ਜ਼ਿਆਦਾ ਹੈ। ਕੇਰਲਾ ਦੇ ਵਿੱਚ ਜਾ ਕੇ ਦੇਖੋ, ਉਹਨਾਂ ਨੇ ਐਬਸੋਲਿਊਟ ਪਾਵਰਟੀ ਬਿਲਕੁਲ ਖਤਮ ਕਰ ਦਿੱਤੀ ਹੈਗੀ ਹੈ। ਕੇਰਲਾ ਦੇ ਵਿੱਚ ਜਾ ਕੇ ਦੇਖੋ, ਉੱਥੇ ਸਿਹਤ ਸੇਵਾਵਾਂ ਦੇ ਖੇਤਰ ਦੇ ਵਿੱਚ ਬਹੁਤ ਵੱਡੀਆਂ ਪੁਲਾਂਘਾਂ ਪੁੱਟੀਆਂ ਨੇ। ਉੱਥੇ ਡਿਸਟ੍ਰਿਕਟ ਲੈਵਲ ਦੇ ਹਸਪਤਾਲਾਂ ਵਿੱਚ ਵੀ ਗੁਰਦੇ ਬਦਲਣ ਤੱਕ ਦੇ ਆਪਰੇਸ਼ਨ ਹੁੰਦੇ ਨੇ ਤੇ ਉਹਦੀ ਥਾਂ ਦੇ ਉੱਤੇ ਜਿਹੜੇ ਸਾਡਾ ਪੰਜਾਬ ਹੈ, ਸਿਹਤ ਦੇ ਖੇਤਰ 'ਚ ਵੀ ਨਿੱਘਰਿਆ ਹੋਇਆ, ਪੜ੍ਹਾਈ ਦੇ ਖੇਤਰ 'ਚ ਵੀ ਨਿੱਘਰਿਆ ਹੋਇਆ ਤੇ ਰੁਜ਼ਗਾਰ ਦੇ ਖੇਤਰ 'ਚ ਵੀ ਨਿੱਘਰਿਆ ਹੋਇਆ। ਤੇ ਨਿੱਘਰਿਆਂ ਦੇ ਵਿੱਚ ਸਭ ਤੋਂ ਜ਼ਿਆਦਾ ਨਿੱਘਰਿਆ ਕਾਹਦੇ ਮਾਮਲੇ 'ਚ ਹੈ? ਦਲਿਤਾਂ ਦੇ ਮਾਮਲਿਆਂ 'ਚ, ਦਲਿਤਾਂ ਦੇ ਹੱਕਾਂ ਦੇ ਮਾਮਲੇ 'ਚ, ਦਲਿਤਾਂ ਦੀ ਆਮਦਨੀ ਦੇ ਮਾਮਲੇ 'ਚ, ਦਲਿਤਾਂ ਦੇ ਘਰਾਂ ਦੇ ਵਿੱਚ ਸਿਹਤ ਸਮੱਸਿਆਵਾਂ ਦੇ ਮਾਮਲੇ 'ਚ ਪੰਜਾਬ ਬਹੁਤ ਜ਼ਿਆਦਾ ਨਿੱਘਰਿਆ ਹੋਇਆ। ਤੇ ਜੇ ਬੀਜੇਪੀ ਦਾ ਰਾਜ ਆ ਜਾਊਗਾ ਪੰਜਾਬ ਦੇ ਵਿੱਚ ਤਾਂ ਇਹ ਨਿਘਾਰ ਹੋਰ ਵਧੂਗਾ, ਦਲਿਤਾਂ ਦੇ ਦੁੱਖਾਂ ਦੀ ਗੱਲਬਾਤ ਹੋਰ ਜ਼ਿਆਦਾ ਵਧੂਗੀ।
ਕਿਵੇਂ? ਹੂੰ
ਕਿਵੇਂ ਵਧੂਗੀ? ਬੀਜੇਪੀ ਨੇ ਚਾਰ ਕਾਲੇ ਕਿਰਤ ਕਾਨੂੰਨ ਲਿਆਂਦੇ ਨੇ ਜਦੋਂ ਚਾਰ ਕਾਲੇ ਕਿਰਤ ਕਾਨੂੰਨ ਲੱਗਣਗੇ ਤੇ ਮਜ਼ਦੂਰਾਂ ਦੀ ਗੱਲ ਨਹੀਂ ਹੋਊਗੀ ਤੇ ਮਾਲਕਾਂ ਦੀ ਗੱਲ ਹੋਊਗੀ।
ਹੂੰ ਜੀ।
ਮਾਲਕਾਂ ਦੇ ਨਫੇ ਜ਼ਿਆਦਾ ਦੇਖੇ ਜਾਣਗੇ, ਮਜ਼ਦੂਰਾਂ ਦੇ ਨਫੇ ਘੱਟ ਦੇਖੇ ਜਾਣਗੇ, ਤਾਂ ਮਜ਼ਦੂਰ ਉਤਪੀੜਤ ਹੋਣਗੇ।
ਹੂੰ
ਗੱਲ ਬਣੀ ਨਾ? ਜਦੋਂ ਮਜ਼ਦੂਰ ਉਤਪੀੜਤ ਹੋਣਗੇ, ਮਜ਼ਦੂਰਾਂ ਦਾ ਜਿਹੜਾ ਹੈਗਾ ਸਿਹਤ ਸਿਹਤ ਵੀ ਜਾਊਗੀ ਤੇ ਰੁਜ਼ਗਾਰ ਵੀ ਜਾਊਗਾ। ਦੂਸਰੀ ਗੱਲ ਹੈਗੀ ਆ, ਪੰਜਾਬ ਦਾ ਮਜ਼ਦੂਰ, ਪੰਜਾਬ ਦਾ ਦਲਿਤ ਅੱਜ ਲੈਂਡ ਸੀਲਿੰਗ ਐਕਟ ਦੀ ਗੱਲ ਕਰ ਰਿਹਾ। ਜਿਹੜੀ ਮੌਜੂਦਾ ਆਮ ਆਦਮੀ ਪਾਰਟੀ ਹੈ, ਚਾਹੇ ਮਾੜੀ ਹੈ, ਪਰੰਤੂ ਇਹ ਦਲਿਤਾਂ ਨੂੰ ਕੁੱਟਣ ਵਾਲੇ ਪਾਸੇ ਨਹੀਂ ਜਾਂਦੀ, ਦਲਿਤਾਂ ਨੂੰ ਫੜ ਕੇ ਜੇਲ੍ਹਾਂ 'ਚ ਡੱਕਣ ਵਾਲੇ ਪਾਸੇ ਨਹੀਂ ਜਾਂਦੀ।
ਹੂੰ ਹੂੰ
ਪੁਲਸੀਆ ਕੁੱਟ ਤੋਂ ਦਲਿਤਾਂ ਨੂੰ ਬਚਾ ਕੇ ਰੱਖਦੀ ਹੈ ਹਲੇ ਤੱਕ।
ਹੂੰ
ਜਦੋਂ ਬੀਜੇਪੀ ਦੀ ਸਰਕਾਰ ਆ ਜੂਗੀ, ਭਾਵੇਂ ਉਹ ਆਮ ਆਦਮੀ ਪਾਰਟੀ ਦੀ ਤਰ੍ਹਾਂ ਲੈਂਡ ਸੀਲਿੰਗ ਐਕਟ ਨੂੰ ਲਾਗੂ ਨਹੀਂ ਕਰੂਗੀ, ਪਲੱਸ ਨਾਲ ਦੀ ਨਾਲ ਲੈਂਡ ਸੀਲਿੰਗ ਐਕਟ ਦੀ ਗੱਲ ਕਰਨ ਵਾਲਿਆਂ ਨੂੰ ਕੁੱਟ ਵੱਧ ਪਿਆ ਕਰੂ।
ਹੂੰ
ਪੁਲਸੀਆ ਦਮਨ, ਪੁਲਸੀਆ ਕੁੱਟ ਦਲਿਤਾਂ ਦੇ ਉੱਤੇ ਜ਼ਿਆਦਾ ਹੋਊਗਾ, ਪੁਲਸੀਆ ਉਤਪੀੜਨ ਜ਼ਿਆਦਾ ਹੋਊਗਾ, ਜੇਲ੍ਹਾਂ ਦੇ ਵਿੱਚ ਦਲਿਤ ਜ਼ਿਆਦਾ ਡੱਕੇ ਜਾਇਆ ਕਰਨਗੇ ਜਦੋਂ ਆਪਦੇ ਹੱਕ ਦੀ ਗੱਲ ਕਰਿਆ ਕਰਨਗੇ। ਅਸੀਂ ਅੱਜ ਸੰਗਰੂਰ ਦੇ ਵਿੱਚ ਦੇਖਦੇ ਹਾਂ, ਸੰਗਰੂਰ 'ਚ ਇੱਕ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈਗੀ, ਕੋਈ ਇੱਕ ਜਥੇਬੰਦੀ ਹੈ, ਉਹਨੇ ਕੀ ਕੀਤਾ, ਨੌ ਸੌ ਚੌਂਤੀ ਕਿੱਲੇ ਜ਼ਮੀਨ ਤੇ ਆਪਦਾ ਹੱਕ ਜਤਾਈ ਕਰਤੀ। ਮੰਨ ਲਓ ਇਹੀ ਹੱਕ ਜਤਾਈ ਦਾ ਕੇਸ ਆਮ ਆਦਮੀ ਪਾਰਟੀ ਦੀ ਥਾਂ ਦੇ ਉੱਤੇ ਬੀਜੇਪੀ ਦੇ ਰਾਜ 'ਚ ਹੋ ਜੇ ਤਾਂ ਹੋਊਗਾ ਕੀ? ਬੀਜੇਪੀ ਨੇ ਨੰਗਾ ਚਿੱਟਾ ਕਹਿਰ ਵਰਪਾ ਦੇਣਾ ਦਲਿਤ ਭਾਈਚਾਰੇ ਦੇ ਉੱਤੇ, ਪਿੰਡਾਂ ਦੇ ਪਿੰਡ, ਘਰਾਂ ਦੇ ਘਰ ਉਹਨਾਂ ਨੇ ਜੇਲ੍ਹਾਂ ਦੇ ਵਿੱਚ ਸਿੱਟ ਦੇਣੇ ਨੇ। ਇਸ ਜਥੇ ਸਰਕਾਰ ਨੇ ਕੀ ਕੀਤਾ, ਦੋ ਬੰਦਿਆਂ ਨੂੰ ਜੇਲ੍ਹ ਦੇ ਵਿੱਚ ਡੱਕਿਆ ਨਾ, ਦੋ ਲੀਡਰਾਂ ਨੂੰ ਉਹਨੂੰ ਫੜ ਕੇ ਜੇਲ੍ਹ 'ਚ ਡੱਕਿਆ ਹੈਗਾ, ਤੇ ਕਿੱਥੇ ਦੋ ਸੌ ਡੱਕੇ ਜਾਣਗੇ?
ਹੂੰ
ਤੁਸੀਂ ਮਾੜੀ ਮੋਟੀ ਬੋਲੋਗੇ ਵੀ ਤਾਂ ਤੁਹਾਨੂੰ ਵੱਧ ਜ਼ੁਲਮ ਹੋਊਗਾ।
ਹੂੰ
ਗੁਜਰਾਤ ਮਾਡਲ ਇਹੀ ਕਹਿੰਦਾ, ਜੇ ਤੁਸੀਂ ਕੁਸਕੋਗੇ ਤਾਂ ਤੁਹਾਡੇ ਤੇ ਵੱਧ ਉਤਪੀੜਨ ਹੋਊਗਾ।
ਹੂੰ
ਹੁਣ ਉਹ ਜਿੱਥੇ ਦਲਿਤਾਂ ਦੇ ਉੱਤੇ ਉਹ ਲਾੜੇ ਨੂੰ ਕੁੱਟਿਆ ਗਿਆ
ਹੂੰ ਜੀ
ਘੋੜੀ ਚੜ੍ਹਨ ਦੇ ਵਿੱਚ ਗੁਜਰਾਤ ਦੇ ਵਿੱਚ, ਉਹੋ ਜੀਆਂ ਘਟਨਾਵਾਂ ਪੰਜਾਬ ਦੇ ਵਿੱਚ ਵੀ ਵਾਪਰ ਸਕਦੀਆਂ। ਉਹੋ ਜੀਆਂ ਘਟਨਾਵਾਂ ਮੁਕਤਸਰ ਦੇ ਇਲਾਕੇ 'ਚ, ਫਾਜ਼ਿਲਕਾ ਦੇ ਇਲਾਕੇ 'ਚ ਵਾਪਰਨ ਦੀ ਹਾਲਤ ਦੁਬਾਰਾ ਤੋਂ ਬਣਾਈ ਜਾ ਸਕਦੀ ਹੈ।
ਜੀ।
ਤੇ ਨਿਸ਼ਚਿਤ ਰੂਪ ਹੈ, ਜੇ ਆਪਾਂ ਕਹਿੰਦੇ ਵੀ ਪੰਜਾਬ 'ਚ ਇਹ ਹੁੰਦਾ ਨਹੀਂ, ਜੇ ਹੁੰਦਾ ਨਹੀਂ ਤਾਂ ਕਰਨ ਲਾ ਦੇਣਗੇ।
ਹੂੰ
ਸਮਝੇ ਨਹੀਂ ਗੱਲ ਮੇਰੀ? ਪੰਜਾਬ ਦੇ ਵਿੱਚ ਦਲਿਤਾਂ ਦੇ ਉੱਤੇ ਜ਼ੁਲਮ ਘੱਟ ਹੁੰਦਾ, ਕੋਈ ਨਹੀਂ ਜੀ ਵਧਾ ਦੇਣਗੇ।
ਹੂੰ ਹੂੰ।
ਤੁਸੀਂ ਲਿਆਓ ਬੀਜੇਪੀ ਦਾ ਰਾਜ, ਦਲਿਤਾਂ ਦੇ ਉੱਤੇ ਜ਼ੁਲਮ ਵੱਧ ਜਾਊਗਾ।
ਹੂੰ
ਪੰਜਾਬ ਦੇ ਵਿੱਚ ਔਰਤਾਂ ਦੇ ਉੱਤੇ ਜ਼ੁਲਮ ਘੱਟ ਹੁੰਦਾ, ਯੂਪੀ ਨਾਲੋਂ ਘੱਟ ਹੁੰਦਾ।
ਹੂੰ
ਕੋਈ ਨਹੀਂ ਜੀ, ਬੀਜੇਪੀ ਦਾ ਰਾਜ ਲਿਆਓ ਸਹੀ, ਉਹਨਾਂ ਨੇ ਵਧਾ ਦੇਣਾ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ ਮਨੂ ਸਿਮ੍ਰਿਤੀ ਆ।
ਹੂੰ ਹੂੰ ਹੂੰ
ਉਹਨਾਂ ਦੇ ਮਨ ਦੇ ਵਿੱਚ ਔਰਤਾਂ, ਦਲਿਤਾਂ, ਪਿਛੜਿਆਂ, ਸ਼ੂਦਰਾਂ ਦੇ ਪ੍ਰਤੀ ਤਿਰਸਕਾਰ ਦੀ ਭਾਵਨਾ।
ਹੂੰ ਹੂੰ
ਉਹ ਤਿਰਸਕਾਰ ਦੀ ਭਾਵਨਾ ਫਿਰ ਕਿਵੇਂ ਪ੍ਰਗਟ ਹੋਊਗੀ?
ਹੂੰ
ਤਿਰਸਕਾਰ ਦੀ ਭਾਵਨਾ ਕੁੱਟ ਦੇ ਨਾਲ ਪ੍ਰਗਟ ਹੋਊਗੀ, ਤਿਰਸਕਾਰ ਦੀ ਭਾਵਨਾ ਬੇਇਨਸਾਫੀ ਨਾਲ ਪ੍ਰਗਟ ਹੋਊਗੀ, ਤਿਰਸਕਾਰ ਦੀ ਭਾਵਨਾ ਬੰਦਿਆਂ ਨੂੰ ਬੇਹੱਕਾ ਚੁੱਪ ਕਰਾ ਕੇ ਹੋਊਗੀ।
ਹੂੰ ਹੂੰ ਹੂੰ
ਤੇ ਜੇ ਆਪਾਂ ਸਮਝਦੇ ਹਾਂ ਵੀ ਇੱਥੇ ਬਾਬੇ ਨਾਨਕ ਦਾ ਫਲਸਫਾ ਹੈ, ਤਾਂ ਉਹ ਫਲਸਫੇ ਨੂੰ ਮੇਟਣ ਦੀ ਗੱਲ ਵੀ ਹੋਊਗੀ।
ਹੂੰ ਬਿਲਕੁਲ।
ਠੀਕ ਹੈ? ਨਹੀਂ, ਬਾਬੇ ਨਾਨਕ ਦਾ ਫਲਸਫਾ ਜੇ ਮੇਟਾਂਗੇ ਫੇਰ ਹੀ ਮਨੂ ਸਿਮ੍ਰਿਤੀ ਦਾ ਫਲਸਫਾ ਆਊਗਾ ਨਾ।
ਹੂੰ ਹੂੰ
ਦੋਨੇ ਨਾਲੋਂ ਨਾਲ ਤਾਂ ਚੱਲ ਨਹੀਂ ਸਕਦੇ, ਇੱਕ ਘਟੂਗਾ ਤਾਂ ਹੀ ਦੂਜਾ ਵਧੂਗਾ।
ਹੂੰ ਹੂੰ
ਤੇ ਬਾਬੇ ਨਾਨਕ ਦੇ ਫਲਸਫੇ ਨੂੰ, ਬਾਬੇ ਰਵਿਦਾਸ ਦੇ ਫਲਸਫੇ ਨੂੰ ਮੇਟਿਆ ਜਾਊਗਾ, ਉਹਨੂੰ ਘੱਟੇ ਦੇ ਵਿੱਚ ਰੋਲਿਆ ਜਾਊਗਾ, ਉਹਨੂੰ ਉਲਝਾਇਆ ਜਾਊਗਾ ਹੋਰ ਉਲਝਣ ਤਾਣੀਆਂ 'ਚ।
ਹੂੰ ਹੂੰ
ਤੇ ਆਪਦਾ ਫਲਸਫਾ ਜਿਹੜਾ ਨਾਰੀ ਵਿਰੋਧੀ ਫਲਸਫਾ, ਦਲਿਤ ਵਿਰੋਧੀ ਫਲਸਫਾ, ਪਿਛੜਾ ਵਿਰੋਧੀ ਫਲਸਫਾ, ਸ਼ੂਦਰ ਵਿਰੋਧੀ ਫਲਸਫਾ, ਪਸ਼ੂ ਵਿਰੋਧੀ ਫਲਸਫਾ, ਉਸ ਨੂੰ ਵਧਾਇਆ ਜਾਊਗਾ।
ਹੂੰ ਹੂੰ ਹੂੰ
ਇਹ ਬੀਜੇਪੀ ਨੇ ਕਰਨਾ ਪੰਜਾਬ ਦੇ ਵਿੱਚ।
ਹੂੰ
ਤੁਸੀਂ ਇੱਕ ਵਾਰੀ ਰਾਜ ਲਿਆ ਕੇ ਤਾਂ ਦੇਖੋ ਇਹਨਾਂ ਦਾ।
ਹੂੰ ਹੂੰ ਤੁਸੀਂ ਜਿਵੇਂ ਗੱਲ ਕੀਤੀ ਹੈ ਵੀ ਉਹਨਾਂ ਨੂੰ ਇਹ ਸਾਰੀਆਂ ਚੀਜ਼ਾਂ ਕੀਤੀਆਂ ਜਾਣਗੀਆਂ, ਤਾਂ ਪੰਜਾਬ 'ਚ ਜਿਵੇਂ ਜੱਟ ਵਰਸਸ ਮਜ਼੍ਹਬੀ ਸਿੱਖ, ਦਲਿਤ ਭਾਈਚਾਰਾ, ਇਹ ਚੀਜ਼ਾਂ ਵੀ ਮਤਲਬ ਉਧਰ ਨੂੰ ਹੋ ਸਕਦੀਆਂ ਨੇ?
ਦੇਖੋ ਪਹਿਲਾਂ
ਵੀ ਪੰਜਾਬ 'ਚ ਹਿੰਦੂ ਮੁਸਲਮ ਤਾਂ ਹੁੰਦਾ ਨਹੀਂਗਾ ਪੰਜਾਬ।
ਦੇਖੋ ਪੰਜਾਬ ਦੇ ਵਿੱਚ ਬੀਜੇਪੀ ਵਾਲਿਆਂ ਨੇ ਸ਼ੁਰੂ ਦੇ ਵਿੱਚ ਇਹ ਟਰਾਈ ਕੀਤਾ ਸੀ ਵੀ ਜੱਟ ਵਰਸਸ ਮਜਬੀ ਦਾ ਕਰਕੇ ਦੇਖ ਲਈਏ।
ਹੂੰ
ਸਭ ਤੋਂ ਪਹਿਲਾਂ ਉਹਨਾਂ ਨੇ ਇਹ ਦੇਖਿਆ ਵੀ ਸਿੱਖ ਵਰਸਸ ਮੁਸਲਮਾਨ ਕਰਕੇ ਦੇਖੀਏ ਵੀ ਬਣਦਾ ਪੱਤਾ ਸਿੱਖ ਵਰਸਸ ਮੁਸਲਮਾਨ ਦਾ, ਉਹ ਬਣਿਆ ਨਹੀਂ।
ਹੂੰ ਹੂੰ ਉਹ ਬਣਿਆ ਨਹੀਂ।
ਫਿਰ ਉਹਨਾਂ ਨੇ ਦੇਖਿਆ ਵੀ ਹਿੰਦੂ ਵਰਸਸ ਮੁਸਲਮਾਨ, ਹਿੰਦੂ ਵਰਸਸ ਸਿੱਖ ਦਾ ਕਰਕੇ ਦੇਖ ਲਈਏ, ਤਾਂ ਉਹਨਾਂ ਨੂੰ ਕਿਸੇ ਪਾਸਿਓਂ ਖਤਰੇ ਦੀਆਂ ਘੰਟੀਆਂ ਵੱਜੀਆਂ ਵੀ ਹਿੰਦੂ ਵਰਸਸ ਸਿੱਖ ਪੰਜਾਬ 'ਚ ਨਾ ਬਣਾਓ, ਹਿੰਦੂ ਬਹੁਤ ਭਾਰੇ ਘਾਟੇ ਜਾਣਗੇ, ਤੇ ਉਹ ਵੀ ਉਹਨਾਂ ਨੇ ਕੀਤਾ ਨਹੀਂ।
ਹੂੰ ਹੂੰ
ਫਿਰ ਉਹਨਾਂ ਨੇ ਇੱਕ ਮਜਬੀ ਸਿੱਖ ਵਰਸਸ ਜੱਟ ਦਾ ਬਣਾਉਣ ਦੀ ਕੋਸ਼ਿਸ਼ ਕੀਤੀ ਤੇ ਉਹਦੇ ਵਿੱਚ ਵੀ ਉਹਨਾਂ ਦਾ ਪੱਤਾ ਫੇਲ ਹੋਇਆ।
ਹੂੰ ਹੂੰ ਹੂੰ
ਚੌਥਾ ਫਿਰ ਉਹਨਾਂ ਨੇ ਕੀ ਕੀਤਾ, ਮਜਬੀ ਸਿੱਖ ਵਰਸਸ ਰਵਿਦਾਸੀਆ ਸਿੱਖ ਕਰਨ ਦੀ ਕੋਸ਼ਿਸ਼ ਕੀਤੀ, ਉਹਦੇ ਵਿੱਚ ਵੀ ਉਹਨਾਂ ਨੂੰ ਲੱਗਿਆ ਵੀ ਇਹਦੇ ਵਿੱਚ ਵੀ ਸਾਨੂੰ ਕੁਝ ਮਿਲਦਾ ਨਹੀਂ ਹੈਗਾ।
ਹੂੰ ਹੂੰ ਹੂੰ
ਤਾਂ ਉਹਨਾਂ ਨੇ ਹੁਣ ਜਿਹੜੀ ਪੰਜਾਬ ਦਾ ਅਕਾਲੀ ਦਲ ਕਰਦਾ ਹੁੰਦਾ ਸੀ ਵੀ ਗੁਰਦੁਆਰੇ ਲੋਕਾਂ ਦੇ ਉੱਤੇ ਟੇਕ ਨਾ ਰੱਖੋ, ਡੇਰਿਆਂ ਤੇ ਟੇਕ ਰੱਖੋ, ਸਰਸੇ ਵਾਲੇ ਡੇਰੇ ਦੇ ਨਾਲ ਗੰਢ ਤੁੱਪ ਕਰੋ, ਬਿਆਸ ਵਾਲੇ ਡੇਰੇ ਨਾਲ ਗੰਢ ਤੁੱਪ ਕਰੋ, ਲੋਪੋ ਵਾਲੇ ਡੇਰੇ ਨਾਲ ਗੰਢ ਤੁੱਪ ਕਰੋ, ਨਾਨਕਸਰੀਆਂ ਨਾਲ ਗੰਢ ਤੁੱਪ ਕਰੋ, ਦਮਦਮੀ ਟਕਸਾਲ ਨਾਲ ਗੰਢ ਤੁੱਪ ਕਰੋ, ਰਾੜੇ ਵਾਲੇ ਬਾਬੇ ਨਾਲ ਗੰਢ ਤੁੱਪ ਕਰੋ, ਨਾਮਧਾਰੀਆਂ ਨਾਲ ਕਰੋ, ਉਹਦੇ ਨਾਲ ਨਾਲ ਹੀ ਡੇਰਾ ਬੱਲਾਂ ਵਾਲੇ ਨਾਲ ਕਰ ਲਓ।
ਹੂੰ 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 ਹੂੰ
ਵੀ ਡੇਰਿਆਂ ਦੇ ਨਾਲ ਗੰਢ ਤੁੱਪ ਕਰਕੇ ਤੇ ਡੇਰਿਆਂ ਦੇ ਥਰੂ ਸਰਕਾਰ ਬਣਵਾ ਲਓ।
ਹੂੰ
ਤਾਂ ਉਹਨਾਂ ਨੂੰ ਇਹ ਲੱਗ ਰਿਹਾ ਵੀ ਇਹ ਪੱਤਾ ਕਾਰਗਰ ਹੋ ਸਕਦਾ। ਇੱਕ ਤਾਂ ਇਹਦੇ 'ਚ ਕਿਸੇ ਬੰਦੇ ਨੂੰ ਕਿਸੇ ਬੰਦੇ ਦੇ ਖਿਲਾਫ ਨਹੀਂ ਬੁਲਾਉਣਾ, ਬਸ ਬਾਬੇ ਦੇ ਮੂੰਹੋਂ ਹੀ ਕਹਾਉਣਾ ਵੀ ਕਮਲ ਦੇ ਫੁੱਲ ਨੂੰ ਵੋਟਾਂ ਪਾ ਦਿਓ ਵੀ, ਵੀ ਮੋਦੀ ਨੂੰ ਵੋਟਾਂ ਪਾ ਦਿਓ ਵੀ ਐਤਕੀ।
ਹੂੰ ਜੀ ਹੂੰ ਹੂੰ
ਉਹ ਕੋਈ ਢੰਗ ਤਰੀਕਾ ਬਣਾ ਲੈਣਗੇ ਉਸ ਤਾਂ ਟਾਈਮ ਤੱਕ ਕੋਈ ਨਾ ਕੋਈ ਇਸ ਤਰ੍ਹਾਂ ਦਾ।
ਹੂੰ ਹੂੰ
ਤੇ ਦੂਸਰਾ, ਕਿਸੇ ਇੱਕ ਗਰੁੱਪ ਨੂੰ ਦੂਜੇ ਗਰੁੱਪ ਨਾਲ ਲੜਾਉਣ ਦੀ ਲੋੜ ਨਹੀਂ ਹੈਗੀ।
ਹੂੰ
ਤੇ ਤੀਸਰੀ ਗੱਲ ਹੈਗੀ ਹੈ ਵੀ ਇਹ ਅਕਾਲੀ ਦਲ ਦਾ ਅਜਮਾਇਆ ਹੋਇਆ ਪੱਤਾ, ਅਕਾਲੀ ਦਲ ਤੋਂ ਪੱਤਾ ਖੋਹ ਕੇ ਆਪਾਂ ਵਰਤ ਲਾਂਗੇ।
ਹੂੰ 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 ਲਾਸਟ ਸਵਾਲ ਹੈ ਕਿ ਅੱਜ ਜਦੋਂ ਤੁਸੀਂ ਸਾਰੀ ਗੱਲਬਾਤ ਕੀਤੀ ਆ, ਜਿਹੜੀਆਂ ਸਮੱਸਿਆਵਾਂ ਨਾਲ ਜੂਝ ਰਹੇ ਨੇ ਲੋਕ, ਦਲਿਤ ਭਾਈਚਾਰੇ ਦੀ ਤੁਸੀਂ ਗੱਲਬਾਤ ਕੀਤੀ ਹੈ ਕਿ ਅੱਜ ਦਲਿਤ ਭਾਈਚਾਰੇ ਨੂੰ ਕਿਹੜੀ ਧਿਰ ਨਾਲ ਖੜਨਾ ਚਾਹੀਦਾ, ਕਿਹੜੇ ਵਿਚਾਰ ਨਾਲ ਖੜਨਾ ਚਾਹੀਦਾ, ਕਿਸ ਵਿਚਾਰ ਨੂੰ ਅੱਗੇ ਵਧਾਉਣਾ ਚਾਹੀਦਾ?
ਦੇਖੋ ਪੱਤਰਕਾਰ ਸਾਹਿਬ,
ਹੂੰ
ਪੰਜਾਬ ਦੇ ਵਿੱਚ ਘੱਟੋ ਘੱਟ ਬੱਤੀ ਪਰਸੈਂਟ ਦਲਿਤ ਭਾਈਚਾਰਾ।
ਜੀ।
ਕੁਛ ਵੀਰ ਕਹਿੰਦੇ ਨੇ ਕਿ ਜਨਗਣਨਾ ਨਹੀਂ ਹੋ ਰਹੀ ਤੇ ਬੱਤੀ ਨਹੀਂ ਹੋਣੇ, ਪੈਂਤੀ ਛੱਤੀ ਪਰਸੈਂਟ ਪਾਪੂਲੇਸ਼ਨ ਹੈ।
ਹੂੰ ਜੀ।
ਜਿੰਨਾ ਵੀ ਪੰਜਾਬ ਦਾ ਦਲਿਤ ਭਾਈਚਾਰਾ, ਨੰਬਰ ਇੱਕ ਅਨਪੜ੍ਹ ਹੈ, ਨੰਬਰ ਦੋ ਜ਼ਮੀਨ ਵਿਹੂਣਾ, ਨੰਬਰ ਤਿੰਨ ਰੁਜ਼ਗਾਰ ਵਿਹੂਣਾ।
ਹੂੰ ਹੂੰ ਹੁਣ ਹੂੰ
ਪੰਜਾਬ ਦੇ ਦਲਿਤਾਂ ਨੂੰ ਆਪਦੀ ਜਾਤ ਛੱਡ ਕੇ, ਪੰਜਾਬ ਦੇ ਦਲਿਤਾਂ ਨੂੰ ਆਪਦਾ ਇਲਾਕਾ ਛੱਡ ਕੇ, ਪੰਜਾਬ ਦੇ ਦਲਿਤਾਂ ਨੂੰ ਆਪਦਾ ਧਰਮ ਛੱਡ ਕੇ, ਪੰਜਾਬ ਦੇ ਦਲਿਤਾਂ ਨੂੰ ਆਪਦੇ ਡੇਰੇ ਦੀ
ਹੂੰ ਹੂੰ
ਡੇਰੇ ਦੇ ਸਾਧ ਦੀ ਗੱਲ ਨਾ ਮੰਨ ਕੇ ਆਪਸ 'ਚ ਇਕਜੁੱਟ ਹੋ ਜਾਣਾ ਚਾਹੀਦਾ।
ਹੂੰ
ਸਾਰੇ ਮਜਬੀ ਸਿੰਘਾਂ ਨੂੰ, ਰਵਿਦਾਸੀਏ ਸਿੰਘਾਂ ਨੂੰ, ਬੌਰੀਏ ਸਿੰਘਾਂ ਨੂੰ, ਸੈਂਸੀ ਸਿੰਘਾਂ ਨੂੰ, ਸਿਕਲੀਗਰ ਸਿੰਘਾਂ ਨੂੰ, ਬਾਜੀਗਰ ਸਿੰਘਾਂ ਨੂੰ ਇੱਕ ਹੋ ਜਾਣਾ ਚਾਹੀਦਾ।
ਜੀ ਹੂੰ ਹੂੰ
ਇੱਕ ਹੋ ਕੇ ਇੱਕੋ ਹੀ ਗੱਲ ਕਰਨੀ ਚਾਹੀਦੀ ਹੈ ਵੀ ਸਾਡਾ ਰੁਜ਼ਗਾਰ ਕੌਣ ਦੇਊ, ਸਾਡੇ ਹਿੱਸੇ ਦੀ ਜ਼ਮੀਨ ਕਿੱਥੇ ਹੈ, ਕੌਣ ਦਵਾਊਗਾ, ਸਾਡੇ ਹਿੱਸੇ ਦੀ ਪੜ੍ਹਾਈ ਕਿੱਥੇ ਹੈ।
ਹੂੰ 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 ਜੀ।
ਜਿਹੜਾ ਬੰਦਾ ਸਾਡੇ ਹਿੱਸੇ ਦੀ ਪੜ੍ਹਾਈ ਦੀ ਗੱਲ ਨਹੀਂ ਕਰਦਾ, ਜਿਹੜਾ ਬੰਦਾ ਸਾਡੇ ਹਿੱਸੇ ਦੀ ਜ਼ਮੀਨ ਦੀ ਗੱਲ ਨਹੀਂ ਕਰਦਾ, ਜਿਹੜਾ ਬੰਦਾ ਸਾਡੇ ਹਿੱਸੇ ਦੀ ਸਿਹਤ ਦੀ ਗੱਲ, ਸਾਡੇ ਹਿੱਸੇ ਦੇ ਰੁਜ਼ਗਾਰ ਦੀ ਗੱਲ ਨਹੀਂ ਕਰਦਾ, ਉਹ ਸਾਡਾ ਦੋਖੀ ਹੈ।
ਹੂੰ ਹੂੰ ਹੂੰ
ਇਹ ਦਲਿਤਾਂ ਨੂੰ ਆਪਦੇ ਮਨ 'ਚ ਵਸਾ ਲੈਣੀ ਚਾਹੀਦੀ ਹੈ ਗੱਲ।
ਹੂੰ
ਤੇ ਜਿਹੜਾ ਬੰਦਾ ਗੱਲ ਕਰਦਾ ਦਲਿਤਾਂ ਦੇ ਰੁਜ਼ਗਾਰ ਦੀ, ਜਿਹੜਾ ਬੰਦਾ ਗੱਲ ਕਰਦਾ ਦਲਿਤਾਂ ਦੇ ਹਿੱਸੇ ਦੀ ਜ਼ਮੀਨ ਦੀ, ਜਿਹੜਾ ਬੰਦਾ ਗੱਲ ਕਰਦਾ ਦਲਿਤਾਂ ਦੇ ਹਿੱਸੇ ਦੀ ਪੜ੍ਹਾਈ ਦੀ, ਉਸ ਦੀ ਰਾਜਨੀਤੀ ਨੂੰ ਆਪਦੇ ਮਨ 'ਚ ਵਸਾ ਲੈਣਾ ਚਾਹੀਦਾ।
ਹੂੰ ਹੂੰ ਹੂੰ
ਪੰਜਾਬ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਨੇ ਜਿਹੜੀਆਂ ਦਲਿਤਾਂ ਦੇ ਹਿੱਸੇ ਦੀ ਜ਼ਮੀਨ ਲਈ ਲੜ ਰਹੀਆਂ, ਜਿਵੇਂ ਸੰਗਰੂਰ ਦੇ ਵਿੱਚ ਹੀ ਆ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਸੰਗਰੂਰ, ਪਟਿਆਲਾ, ਬਰਨਾਲਾ, ਮਲੇਰਕੋਟਲਾ, ਮਾਨਸਾ ਦੇ ਵਿੱਚ ਦਲਿਤਾਂ ਦੇ ਹਿੱਸੇ ਦੀ ਪੜ੍ਹਾਈ ਲਈ ਵੀ ਲੜ ਰਹੀ ਹੈ ਤੇ ਜ਼ਮੀਨ ਲਈ ਵੀ ਲੜ ਰਹੀ ਹੈ, ਤੇ ਆਪਾ ਵਾਰਨ ਤੱਕ ਵੀ ਜਾ ਰਹੀ ਹੈ।
ਹੂੰ ਜੀ ਹੂੰ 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 ਜੀ ਹੂੰ
ਇਸੇ ਪ੍ਰਕਾਰ ਹੀ ਦਾ ਪੰਜ ਸਾਂਝਾ ਮਜ਼ਦੂਰ ਮੋਰਚਾ ਜਿਹੜਾ ਪੰਜਾਬ ਦੇ ਦਲਿਤਾਂ ਦੀ ਪੜ੍ਹਾਈ ਲਈ ਵੀ ਲੜ ਰਿਹਾ, ਪੰਜਾਬ ਦੇ ਦਲਿਤਾਂ ਦੀ ਨੌਕਰੀ ਲਈ ਵੀ ਲੜ ਰਿਹਾ, ਪੰਜਾਬ ਦੇ ਦਲਿਤਾਂ ਦੀ
ਹੂੰ ਹੂੰ ਹੂੰ
ਜ਼ਮੀਨ ਦੇ ਲਈ ਵੀ ਲੜ ਰਿਹਾ ਹੈਗਾ।
ਜ਼ਮੀਨ ਲਈ ਵੀ ਲੜ ਰਹੇ।
ਤਾਂ ਇਸੇ ਪ੍ਰਕਾਰ ਹੀ ਹੋਰ ਸੰਸਥਾਵਾਂ ਵੀ ਹੋਣਗੀਆਂ। ਉਹਨਾਂ ਸਾਰੀਆਂ ਸੰਸਥਾਵਾਂ ਜਿਹੜੀਆਂ ਰੁਜ਼ਗਾਰ,
ਹੂੰ ਹੂੰ
ਜ਼ਮੀਨ ਤੇ ਪੜ੍ਹਾਈ ਦੇ ਮੁੱਦੇ ਨੂੰ ਮੁੱਦਾ ਬਣਾ ਕੇ ਚੱਲਣਗੀਆਂ, ਉਹਨਾਂ ਦੇ ਮਗਰ ਦਲਿਤ ਭਾਈਚਾਰੇ ਨੂੰ ਲੱਗਣਾ ਚਾਹੀਦਾ। ਜਿਹੜਾ ਆਪਣੇ ਵਾਲਾ ਬਾਬਾ, ਬਗਾਨਾ ਬਾਬਾ, ਸਰਸੇ ਵਾਲਾ ਬਾਬਾ, ਬਿਆਸ ਵਾਲਾ ਬਾਬਾ ਜਾਂ ਕੋਈ ਹੋਰ ਬਾਬਾ ਸਾਨੂੰ ਜਾਂ ਦਲਿਤ ਵੀਰਾਂ ਨੂੰ ਟਰਕਾਉਂਦਾ ਵੀ ਰੁਜ਼ਗਾਰ ਦੀ ਗੱਲ ਨਾ ਕਰੋ, ਆ ਇਹਨੂੰ ਪਾ ਦਿਓ ਵੋਟਾਂ ਜਾਂ ਉਹਨੂੰ ਪਾ ਦਿਓ, ਉਹਨੂੰ ਕਹੋ ਵੀ ਬਾਬਾ ਤੂੰ ਠਹਿਰ ਜਾ, ਬਾਬਾ ਤੂੰ ਧਰਮ ਕਰਮ ਦਾ ਕੰਮ ਦੇਖ, ਇਹ ਵੋਟਾਂ ਦੀ ਦੁਕਾਨਦਾਰੀ 'ਚ ਨਾ ਪੈ, ਅਸੀਂ ਵੋਟਾਂ ਪਾਲਾਂਗੇ, ਇੰਨੇ ਕੁ ਸਾਡਾ ਦਿਮਾਗ ਹੈਗਾ। ਤੇ ਦਲਿਤ ਵੀਰਾਂ ਨੂੰ ਮੈਂ ਸਾਰੇ ਵੀਰਾਂ ਨੂੰ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਕਰੂੰਗਾ ਵੀ ਸਾਰੇ ਮਜ਼੍ਹਬੀ ਸਿੱਖੋ, ਸਾਰੇ ਰਵਿਦਾਸੀਏ ਸਿੱਖੋ, ਬਾਜੀਗਰ ਵੀਰੋ, ਸੈਂਸੀ ਵੀਰੋ, ਔਡ ਵੀਰੋ, ਬਾਣਬਟ ਵੀਰੋ, ਸਿਗਲੀਗਰ ਵੀਰੋ ਤੇ ਹੋਰ ਜਿਹੜੇ ਵੀ ਉਹ ਦਲਿਤ ਭਾਈਚਾਰਿਆਂ ਦੇ ਵਿੱਚ ਆਉਂਦੇ ਨੇ, ਵਾਲਮੀਕੀ ਵੀਰੋ, ਧਾਨਕਾ ਸਮਾਜ ਵੀਰੋ, ਤੁਸੀਂ ਸਾਰੇ ਇਕਜੁੱਟ ਹੋ ਜਾਓ। ਤੁਸੀਂ ਸਾਰੇ ਪੰਜਾਬ ਦਾ ਛੱਤੀ ਪਰਸੈਂਟ ਹੋ ਤੇ ਜੇ ਤੁਸੀਂ ਤਿੰਨ ਚੀਜ਼ਾਂ ਮੰਗ ਲਈਆਂ, ਰੁਜ਼ਗਾਰ, ਆਪਦੇ ਹਿੱਸੇ ਦੀ ਜ਼ਮੀਨ ਤੇ ਆਪਦੇ ਹਿੱਸੇ ਦੀ ਪੜ੍ਹਾਈ, ਤਾਂ ਤੁਸੀਂ ਸਰਕਾਰਾਂ ਵੀ ਉਲਟਾ ਦੋਗੇ, ਤੁਸੀਂ ਸਰਕਾਰਾਂ ਬਣਾ ਵੀ ਦਿਓਗੇ। ਇੰਨਾ ਕਹਿੰਦਾ ਬਹੁਤ ਬਹੁਤ ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਟਾਈਮ ਦਿੱਤਾ ਗੱਲਬਾਤ ਲਈ। ਸਾਡੇ ਨਾਲ ਸੀਗੇ ਹਰਗੁਰਪ੍ਰਤਾਪ ਡਾਕਟਰ ਸਾਹਿਬ, ਜਿਹੜੇ ਵਿਸਥਾਰ 'ਚ ਬਹੁਤ ਗੱਲਬਾਤ ਰੱਖੀ ਕਿ ਦਲਿਤਾਂ ਦੀ ਹਾਲਤ ਪੰਜਾਬ 'ਚ ਕੀ ਆ। ਜੇ ਬੀਜੇਪੀ ਪੰਜਾਬ 'ਚ ਰੂਲ ਕਰਦੀ ਆ ਤਾਂ ਜਿਵੇਂ ਰੂਲਡ ਸਟੇਟਾਂ 'ਚ ਹੋ ਰਿਹਾ, ਜਿਵੇਂ ਉਹਨਾਂ ਨਾਲ ਧੱਕੇ ਹੁੰਦੇ ਨੇ ਦਲਿਤ ਭਾਈਚਾਰੇ ਨਾਲ, ਹੋਰ ਬਹੁਤ ਸਾਰੀਆਂ ਚੀਜ਼ਾਂ ਵਾਪਰ ਰਹੀਆਂ ਨੇ, ਜਿਵੇਂ ਉਹਨਾਂ ਨੂੰ ਰੋਕਿਆ ਜਾਂਦਾ, ਮਾਣ ਸਨਮਾਨ ਦੀ ਉਹਨਾਂ ਦੀ ਗੱਲਬਾਤ ਹੈਗੀ ਆ, ਔਰ ਕਿਹੜੀਆਂ ਧਿਰਾਂ ਨਾਲ ਖੜਨਾ ਚਾਹੀਦਾ, ਡਾਕਟਰ ਸਾਹਿਬ ਨੇ ਬੜੇ ਵਿਸਥਾਰ 'ਚ ਗੱਲਬਾਤ ਰੱਖੀ। ਤੁਸੀਂ ਵੀ ਆਪਣੀ ਜਿਹੜੀ ਜਿਹੜਾ ਸੁਝਾਅ ਹੈਗਾ ਕਮੈਂਟ ਬਾਕਸ 'ਚ ਸਾਡੇ ਨਾਲ ਜ਼ਰੂਰ ਸਾਂਝੇ ਕਰਨਾ। ਕਿਵੇਂ ਦੀ ਲੱਗੀ ਤੁਹਾਨੂੰ ਗੱਲਬਾਤ? ਤੁਸੀਂ ਟਾਈਮ ਦਿੱਤਾ, ਬਹੁਤ ਬਹੁਤ ਧੰਨਵਾਦ।